ਚਸ਼ਮਾ ਵੀ ਐ ਲੈਣਾ ਜਿਹੜਾ ਟਿਪ ਟੌਪ ਹੋਵੇ ਬਿਲਕੁਲ ਜਮਾਂ।
ਅੱਖਾਂ ਨੂੰ ਆਰਾਮ ਆਣਾ ਚਾਹੀਦਾ।
ਦੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ।
ਕਿ ਤੁਸੀਂ ਵੀ ਠੀਕ ਠਾਕ ਹੋਵੋਗੇ ਆਪੋ ਆਪ ਦੇ ਘਰੇ।
ਤੇ ਆ ਹਾਂ, ਖੁਸ਼ ਰਹੋ ਵੀਰੇ।
ਹੋਰ
ਤੇ ਅਸੀਂ ਚੱਲੇ ਆ ਫਤਿਹਾਬਾਦ ਜੀ ਦਵਾਈ ਲੈਣ ਵਾਸਤੇ। ਅੱਖਾਂ ਖਰਾਬ ਹੋ ਗਈਆਂ ਨੇ ਇਹਦੀਆਂ, ਲਾਲ ਅੱਖਾਂ ਤਾਂ ਮੇਰੀਆਂ ਵੀ ਹੋ ਰਹੀਆਂ ਨੇ, ਤੇ ਪਰ ਇਹਨੂੰ ਅਲਰਜੀ ਜ਼ਿਆਦਾ ਹੋ ਰਹੀ ਹੈ। ਕੁਛ ਕੁਛ ਤਾਂ ਫੋਨ ਜ਼ਿਆਦਾ ਦੇਖਦੀ ਹੈ ਇਹ।
ਦਵਾਈ।
ਫੋਨ ਦੇਖਣ ਦੀ ਇਹਦੀ ਸਾਰਿਆਂ ਤੋਂ ਵੱਡੀ ਪ੍ਰੋਬਲਮ ਹੈ, ਜ਼ਿਆਦਾ ਦੇਖਦੀ ਹੈ ਫੋਨ। ਇਹਨੂੰ ਕਹਿੰਦਾ ਰਹਿਣਾ ਉਹਨੂੰ ਫੋਨ ਨਾ ਦੇਖਿਆ ਕਰ।
ਅੱਛਾ ਜੀ, ਫੋਨ ਦੇਖਦੀ ਰਹਿੰਦੀ ਐ ਐਵੇਂ ਹੀ ਬਸ।
ਆਹੋ ਆਹ ਦੇ ਇਸ ਤਰ੍ਹਾਂ ਗੁੱਸੇ ਹੋ ਜਾਂਦੀ, ਫੋਨ ਦਾ ਨਾਂ ਲੈਦਾ ਤਾਂ ਐਂ ਹੀ ਗੁੱਸੇ ਹੁੰਦੀ ਹੈ ਇਹ।
ਫੋਨ ਨਹੀਂ ਦੇਖਦੀ, ਠੀਕ ਹੈ ਨਾ।
ਐਗਜ਼ਾਮਪਲ ਹੈ ਇਹ। ਹਾਂ, ਉਹਨੇ ਦੇ ਨਹੀਂ ਦੇਖੇਂਗੀ ਚੰਗੀ ਰਹੇਂਗੀ। ਚਲੋ ਮਜ਼ਾਕ ਕਰੀਏ ਨੇ, ਇਹਨਾਂ ਫੋਨ ਨਹੀਂ ਦੇਖਦੀ ਕਿਉਂਕਿ ਫੋਨ ਦਾ ਤਾਂ ਆਪਣਾ ਕੰਮ ਹੀ ਹੈ। ਇਹਨਾਂ ਧੂੜ ਮਿੱਟੀ ਤੋਂ ਅਲਰਜੀ ਹੋ ਗਈ ਇਹਨੂੰ। ਜਿਹੜਾ ਉਹ ਨਹੀਂ ਕੱਲ ਆਪਾਂ ਗਏ ਸੀ, ਕੱਲ ਅਸੀਂ ਗਏ ਸੀ ਤਾਂ ਮੀਂਹ ਪੈਂਦਾ ਨਾ, ਥੱਲੇ ਮਿੱਟੀ ਜੰਮ ਜਾਂਦੀ, ਉੱਡਦੀ ਆ, ਅੱਖਾਂ 'ਚ ਪੈਂਦੀ, ਤਾਂ ਕਰਕੇ ਦਿੱਕਤ ਹੋ ਗਈ। ਚਲੋ ਚੱਲਦੇ ਜੀ ਆਪਾਂ ਫਤਿਹਾਬਾਦ। ਆਹ ਲਓ ਜੀ, ਅੱਗੇ ਦੇਖੋ ਧੂੜ ਮਿੱਟੀ, ਟ੍ਰੈਫਿਕ ਬਹੁਤ ਜ਼ਿਆਦਾ ਹੋ ਰਿਹਾ, ਜਾਮ ਲੱਗ ਗਿਆ ਤਾਂ ਪਤਾ ਨਹੀਂ ਕਿਸ ਚੀਜ਼ ਦਾ, ਸਮਝ ਤੋਂ ਬਾਹਰ ਹੈ। ਔਰ ਕੀ ਹਾਲ ਨੇ ਜੀ? ਵਧੀਆ ਜੀ ਵਧੀਆ। ਆਪਾਂ ਆਏ ਜੀ ਤੇ ਆਪਾਂ ਕਰਾ ਲਈਏ ਟੈਂਕੀ ਫੁੱਲ ਤੇ ਫਿਰ ਚੱਲਦੇ ਆ ਅੱਗੇ ਨੂੰ। ਮਨਪ੍ਰੀਤ ਵੀ ਆ ਗਈ। ਅਪਾਰ ਆਈਡੀ ਬਣਵਾਉਣੀ ਸੀ, ਬੱਚਿਆਂ ਸਕੂਲ ਆਏ ਸੀ, ਅਕਾਲ ਅਕੈਡਮੀ ਬੱਚਿਆਂ ਦਾ ਸਕੂਲ ਹੈ ਜੀ। ਹੋ ਗਿਆ ਕੰਮ?
ਫੋਨ ਚਾਹੀਦਾ ਹੈ, ਫੋਨ ਚਾਹੀਦਾ।
ਹੈਂ, ਹੋ ਗਿਆ?
ਹੋ ਗਿਆ।
ਅੱਛਾ,
ਤਿੰਨ ਚਾਰ ਚੱਕਰ ਕੱਟੇ ਨੇ। ਜੇ ਮੈਂ ਪੜ੍ਹੀ ਲਿਖੀ ਹੁੰਦੀ ਤਾਂ ਫਿਰ ਇੱਕੇ ਵਾਰੀ ਅਸੀਂ ਨਿਬੜ ਜਾਣਾ ਸੀ। ਮੈਂ ਪੜ੍ਹੀ ਲਿਖੀ ਨਹੀਂ ਹੈਗੀ।
ਪੜ੍ਹ ਲਿਖੇ ਤੈਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਬਸ ਗੱਲ ਇੰਨੀ ਹੈ। ਹਾਂ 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 ਚਲੋ, ਬੱਚਿਆਂ ਦੇ ਬੱਚਿਆਂ ਦੇ ਸਕੂਲ ਆਏ ਸੀ ਅਪਾਰ ਆਈਡੀ ਵਾਸਤੇ, ਕਿਉਂਕਿ ਬੱਚਾ ਮੁੰਡਾ ਹੁਣ ਦਸਵੀਂ ਚ ਹੋ ਜੂ ਅਗਲੇ ਸਾਲ।
ਮੈਨੂੰ ਪੰਜਾਬੀ ਆਂਦੀ ਨਹੀਂ, ਹਿੰਦੀ ਆਂਦੀ ਹੈ। ਹਿੰਦੀ ਕੋਈ ਜਾਣਦਾ ਨਹੀਂ ਇੱਥੇ।
ਆ ਵੈਨਾਂ ਖੜੀਆਂ ਨੇ ਸਕੂਲ ਦੀਆਂ। ਚਲੋ ਹੁਣ ਚਲੋ ਫਤਿਹਾਬਾਦ ਚੱਲਦੇ ਆਂ ਜੀ।
ਹੁਣ ਚੱਲਨੇ ਆ ਫਤਿਹਾਬਾਦ।
ਚਲੋ ਹਾਂਜੀ, ਅਸੀਂ ਸਕੂਲ ਜਾ ਕੇ ਆ ਗਏ ਤਾਂ ਰਸਤੇ 'ਚ ਦੇਖੋ ਨਰਮਾ, ਕਿਆ ਬਾਤਾਂ ਨੇ।
ਕਦੀ ਅਸੀਂ ਵੀ ਚੁਗਦੇ ਹੁੰਦੇ ਸੀ ਨਰਮਾ, ਖੇਤਾਂ 'ਚ ਕੰਮ ਕੀਤਾ ਵਾਧੂ।
ਨਰਮਾ ਆ ਦੇਖੋ ਇਹ ਨਰਮਾ ਬਹੁਤ ਵਧੀਆ। ਵਾਹਿਗੁਰੂ ਸੱਚੇ ਪਾਤਸ਼ਾਹ ਬਣਾਈ ਰੱਖੇ ਮਿਹਨਤ।
ਉਧਰ ਬਹਿਣਾ ਰਹਿੰਦਾ ਤਾਂ ਡੁੱਬ ਗਿਆ ਸਾਰਾ ਹੀ ਬਾਰਿਸ਼ ਨਾਲ।
ਉਹਦੇ ਸਿੱਪਰ ਸਾਈਡ, ਹਾਂਸੀ ਸਾਈਡ ਤੇ ਚੁੱਭ ਗਿਆ। ਆਹ ਦੇਖੋ, ਆ ਝੋਨਾ ਖੜਿਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖੇ। ਬਹੁਤ ਮਿਹਨਤ ਨਾਲ ਬਣਦਾ ਤੇ ਬਹੁਤ ਆਸਾਂ ਹੁੰਦੀਆਂ ਨੇ ਇਹਦੇ ਤੇ।
ਹੋਰ
ਵਾਹਿਗੁਰੂ ਮਿਹਰਾਂ ਰੱਖੇ। ਹਾਂ ਹਾਂਜੀ, ਆਹ ਆਪਣੀ ਲੋਕੇਸ਼ਨ ਹੈ, ਇੱਥੇ ਆਉਂਦੇ ਹੁੰਦੇ ਆ ਜਦੋਂ ਸਕੂਲ ਆਉਂਦੇ, ਇੱਥੇ ਖੜ ਕੇ ਵੀਡੀਓ ਬਣਾਉਂਦੇ ਆ, ਬਹੁਤ ਵਧੀਆ ਲੱਗਦਾ ਹੁੰਦਾ।
ਇੱਥੇ ਖੜਾ ਕੇ ਇੱਥੇ ਵੀਡੀਓ ਪਾਉਂਦੇ ਨੇ। ਆ ਦਰਖਤ ਹੈਗਾ ਏ।
ਲੱਗਦਾ ਸ਼ੁਰੂ ਸ਼ੁਰੂ ਤੋਂ ਬਹੁਤ ਵੀਡੀਓ ਪਾਈਆਂ, ਤੇ ਜਦੋਂ ਸਾਡੀ ਚੱਲੀਆਂ ਸੀ ਨਾ, ਉਦੋਂ ਅਸੀਂ ਇੱਥੇ ਆ ਕੇ ਵੀਡੀਓ ਪਾਇਆ ਕਰਦੇ ਦਰਖਤ ਕੋਲ। ਇੱਥੇ ਝੋਨਾ ਹੁੰਦਾ ਹੈ, ਕਦੇ ਕਣਕ ਹੁੰਦੀ ਹੈ, ਕਦੇ ਕੁਛ ਹੁੰਦਾ ਬਾਈ। ਸਾਰੇ ਪਾਸੇ ਹਰਿਆਲੀ ਹੁੰਦੀ ਹੈ, ਬਹੁਤ ਵਧੀਆ ਲੱਗਦਾ ਇਹਦੇ ਅੱਛਾ ਜਿੰਨਾ ਵੀ ਕਹਿ ਦੋ। ਵਾਹਿਗੁਰੂ ਸੱਚੇ ਪਾਤਸ਼ਾਹ ਹਰਿਆ ਭਰਿਆ ਰੱਖੇ। ਠੀਕ ਹੈ, ਚਲੋ ਚੱਲਦੇ ਹਾਂ ਹੁਣ ਫਤਿਹਾਬਾਦ। ਵਾਰੀ ਵਾਰੀ ਕਹਿਣਾ ਚੱਲਦੇ ਹਾਂ ਫਤਿਹਾਬਾਦ।
ਹੁਣ ਹੁਣ ਨਹੀਂ ਰੁਕਣਾ ਰਸਤੇ 'ਚ, ਠੀਕ ਹੈ ਨਾ? ਸਿੱਧਾ ਫਤਿਹਾਬਾਦ ਚੱਲ, ਠੀਕ ਹੈ? ਮੇਰੀ ਅੱਖਾਂ 'ਚ ਦਰਦ ਹੋਈ ਜਾਂਦੀਆਂ ਨੇ ਜ਼ਿਆਦਾ ਹੀ।
ਚਲੋ ਚਲੋ।
ਲਓ ਜੀ, ਅਸੀਂ ਆ ਗਏ ਹਾਂ ਹਸਪਤਾਲ ਤੇ ਹੁਣ ਮਨਪ੍ਰੀਤ ਜਾਂਦੀ ਹੈ ਦਵਾਈ ਲੈਣ, ਲੈ ਕੇ ਆਉਣ।
ਹੋਰ ਮੈਂ
ਅੱਖਾਂ ਕੋ ਚੰਗੀ ਤਰ੍ਹਾਂ ਚੈੱਕ ਕਰਾਈ ਸ- ਚੰਗੀ ਤਰ੍ਹਾਂ। ਹੁਣ ਕਹਿੰਦੀ ਮੈਂ ਫੋਨ ਬਾਅਦ ਵੇਖਦੀ ਹੁੰਨੀ ਆ। ਠੀਕ ਆ, ਹਾਂ।
ਲੈ, ਪੈਸੇ ਦੇ ਦੇ।
ਹਾਂਜੀ, ਇਹ ਡਾਕਟਰ ਸਾਹਿਬ ਜੀ ਨੇ, ਬਾਈ ਜੀ ਆਏ ਨੇ ਮਿਲਣ ਵਾਸਤੇ, ਵੀਡੀਓ ਦੇਖਦੇ ਹੁੰਦੇ ਨੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਖੁਸ਼ ਰੱਖੇ ਬਾਈਆਂ ਨੂੰ, ਖੁਸ਼ ਰਹੋ ਜੀ, ਹੱਸਦੇ ਵਸਦੇ ਰਹੋ ਮੇਰਾ ਵੀਰ। ਮਨਪ੍ਰੀਤ ਆ ਗਈ ਹੈ, ਪੁੱਛਦੇ ਆ ਕੀ ਬਣਿਆ।
ਵਾਹਵਾ ਸਾਰੇ ਲੈ ਆਈ ਮੈਂ ਚਸ਼ਮੇ।
ਹੈਂ?
ਚਸ਼ਮੇ ਮੈਂ ਵਾਹਵਾ ਸਾਰੇ ਲੈ।
ਬਹੁਤ ਸਾਰੇ ਲਈ?
ਹਾਂ।
ਐ ਕਿਵੇਂ?
ਉਹ ਵੀਰਾ ਆਂਦਾ ਵੀ।
ਕਿਤੇ?
ਦੇਖੀ ਕਿਵੇਂ ਲੱਗਾ? ਇਹ ਸਹੀ ਹੈ। ਹੁਣ ਤੁਹਾਨੂੰ ਚੇਂਜ ਕਰ ਕਰਕੇ ਵੀ ਖਾਵਾਂਗੇ।
ਹੋਰ ਕਿਹੜਾ? ਉਹ ਉਹਦੇ ਨਾਲ ਉਹਦੇ ਨਾਲ ਦਿਖਾ। ਉਹ ਚਸ਼ਮੇ ਭਾਈ ਸਾਹਿਬ ਆ ਲੈ ਆਇਆ, ਦੇਖ ਲਾ।
ਪੰਜ ਪੀਸ ਲੈ ਕੇ ਆਇਆ।
ਦੱਸਾਂ ਕਿਹੜਾ ਸਹੀ ਲੱਗਦਾ ਪਿਆ?
ਠੀਕ ਹੈ।
ਇਹ ਲਗਾਇਓ।
ਆਹ ਦੇਖੋ, ਆਹ ਚਸ਼ਮਾ।
ਇਹ ਵਾਲਾ?
ਹਾਂ, ਇਹ ਦੇਖੋ ਮਾੜਾ ਜਿਹਾ।
ਦੇਖੀ।
ਪਤਾ ਕੀ ਇਹ ਵੀਡੀਓ 'ਚ ਥੋੜਾ ਪਤਾ ਨਹੀਂ ਇਹ ਵਧੀਆ ਚਮਕਣਗੇ।
ਠੀਕ ਹੈ।
ਹਾਂ।
ਹਾਂ ਹਾਂ, ਆ ਆ ਆ ਸਹੀ ਹੈ। ਆ ਸੀ ਪਹਿਲਾਂ ਉਸ ਦੇ ਨਾਲ।
ਨਾ।
ਹੈ?
ਉਹ ਚੀਜ਼ ਸੀ।
ਆ ਸੀ।
ਤੁਸੀਂ ਨਾ ਇਹ
ਹਾਂ।
ਠੀਕ ਹੈ।
ਵਾਲਾ ਦੇਖੋ ਲਗਾ ਕੇ ਦੁਬਾਰਾ।
ਲਾ ਕੇ ਦੇਖ ਲਓ।
ਹੁਣ
ਚਸ਼ਮਾ ਵੀ ਐ ਲੈਣਾ ਜਿਹੜਾ ਟਿਪ ਟੌਪ ਹੋਵੇ ਬਿਲਕੁਲ ਜਮਾਂ।
ਅੱਖਾਂ ਨੂੰ ਆਰਾਮ ਆਣਾ ਚਾਹੀਦਾ ਹੈ।
ਦੇਖੇ ਚਾਹੇ ਦੇਖੇ ਚਾਹੇ ਨਾ ਦੇਖੇ, ਕੋਈ ਗੱਲ ਨਹੀਂ ਹੈ, ਚਸ਼ਮਾ ਵਧੀਆ ਹੋਣਾ ਚਾਹੀਦਾ ਵੈ।
ਹੁਣ ਦੱਸੋ ਕਿਹੜਾ ਸਿਲੈਕਟ ਹੈ? ਹਾਂਜੀ।
ਹਾਂ।
ਹਾਂਜੀ, ਇਹ ਤਾਂ ਹੀ।
ਬਾਕੀ ਬੈਡ ਕਮੈਂਟ ਕਰਨ ਵਾਲੇ ਬਾਬੇ ਹੁੰਦੇ ਨੇ ਯਾਰ।
ਬੈਡ ਕਮੈਂਟ ਕਰਨ ਵਾਲਿਆਂ ਦਾ ਕੋਈ ਉਹ ਨਹੀਂ ਹੈਗਾ, ਸਾਰਿਆਂ ਨੂੰ ਇਗਨੋਰ ਮਾਰ ਦੋ। ਦੁਨੀਆਦਾਰੀ ਅਲੱਗ-ਅਲੱਗ ਟਾਈਪ ਦੀ ਹੈਗੀ ਇੱਥੇ।
ਆ ਇਹ ਤਾਂ ਹੈ ਵੀਰ।
ਮੈਂ ਕਹਿੰਦੀ ਹਾਂ ਵਿੱਚ ਤੁਸੀਂ ਚਲੋ ਜ਼ਬਾਨ ਰੱਬ ਨੇ ਦਿੱਤੀ ਤਾਂ ਉਹਦੇ ਚ ਥੋੜਾ ਸੋਹਣਾ ਬੋਲ ਲਓ ਤਾਂ।
ਹੁਣ ਲੋਕ ਜੇ ਚੰਗੇ ਹੁੰਦੇ ਹੈ।
ਇਹ ਗੱਲ।
ਹਾਂ, ਕਈ ਚੰਗੇ ਵੀ ਹੁੰਦੇ ਆ।
ਹਾਂ, ਨਹੀਂ, ਬਹੁਤ ਚੰਗੇ ਨੇ।
ਆਪਣਾ ਬਸ ਹੁਣ ਇਹ ਮਨ ਚ ਧਾਰ ਲਈ ਹੈ ਵੀ ਜਿਹੜੇ ਭੈਣ ਭਰਾ ਪਿਆਰ ਕਰਦੇ ਆ ਨਾ, ਬਸ ਉਹਨਾਂ ਬਣੇ ਧਿਆਨ ਮਾਰਨਾ ਹੈ, ਲੰਡੀ ਬੱਚੀ ਨੂੰ ਆਪਾਂ ਦੇਖਣਾ ਹੀ ਨਹੀਂ। ਜਿਹੜਾ ਮਰਜ਼ੀ ਕੋਈ ਬੋਲੀ ਜਾਵੇ, ਬੋਲੀ ਜਾਵੇ, ਆਪਾਂ ਨੂੰ ਕੋਈ ਦਿੱਕਤ ਨਹੀਂ ਉਹਨਾਂ ਦੀ।
ਇਹਨਾਂ ਦਾ ਗੁਰੂ ਨਾਨਕ ਨੂੰ ਵੀ ਮਾੜਾ ਕਹਿ ਰੱਖਿਆ।
ਹੁਣ ਤਾਂ ਇਹਨਾਂ ਦੀ ਵੀਡੀਓ ਪਾ ਦੇ।
ਲਾਵਾ ਬਣਾਇਆ ਬਾਈ।
ਹੋਰ ਕੀ।
ਲੋ ਜੀ, ਆਪਣਾ ਹੋ ਗਈ, ਦਵਾਈ ਲੈ ਲਈ।
ਮੈਂ ਦਵਾਈ ਵੀ ਲੈ ਆਂਦੀ ਹੈ, ਦੋ ਟਾਈਮ ਪਾਣੀ ਅੱਖਾਂ ਵਿੱਚ।
ਉਹ ਗੱਲ ਬਾਕੀ ਗੱਲਾਂ ਦੀਆਂ ਗੱਲਾਂ, ਚਸ਼ਮਾ ਟਿਪ ਟੌਪ ਲੈ ਜਾਵਾਂ ਬਿਲਕੁਲ ਵੀ। ਹਾਂ, ਹੋਰ?
ਹੁਣ ਸਾਰੇ ਕਮੈਂਟ ਕਰਕੇ ਦੱਸੋ।
ਆ ਗਿਆਰਾਂ ਰੁਪਏ ਕਿਸ ਚੀਜ਼ ਦੇ ਦੀ? ਉਹ ਵੱਧ ਨੇ ਕਿ ਪੰਦਰਾਂ ਨੇ, ਮੈਂ ਕਿਤੇ ਇੱਕ ਰੁਪਈਆ ਦਾ ਸਿੱਕਾ ਹੈ।
ਪੰਦਰਾਂ ਰੁਪਏ ਨੇ।
ਚਲੋ ਠੀਕ ਹੈ, ਚੱਲਦੇ ਹਣ ਘਰੇ। ਕਿਵੇਂ?
ਵੀਰਾ ਮਹਾ ਮਿਲ ਜਾਂਦਾ ਤਾਂ ਨਾ ਵਧੀਆ ਸਿਲੈਕਟ ਕਰਵਾ ਦਿੰਦਾ ਨਾਲੇ।
ਹਾਂ, ਲੈ, ਉਹ ਬਾਈ ਵੀਡੀਓ ਦੇਖਦਾ, ਸਪੋਰਟ ਕਰਦੇ ਨੇ।
ਪਹਿਲੇ ਵੀ ਇਹਨਾਂ ਨੇ ਚਸ਼ਮਾ ਦਿੱਤਾ ਸੀ ਸਾਨੂੰ।
ਫ੍ਰੀ ਦਿੱਤਾ ਹੀ ਚਸ਼ਮਾ ਸਾਨੂੰ।
ਫ੍ਰੀ ਦਿੱਤਾ ਸੀ।
ਸਾਡੇ ਗੋਰੂ ਨੇ ਤੋੜਤਾ ਉਹ।
ਨਵਦੀਪ ਵਾਸਤੇ ਤੇ ਮੇਰੇ ਵਾਸਤੇ, ਤੇ ਇੱਕ ਦਿਨ ਵੀ ਨਹੀਂ ਲਾ ਪਾਈ ਮੈਂ ਉਹਨੂੰ।
ਗੋਰੂ ਨੇ ਤੋੜਤਾ ਉਹ ਬਾਈ। ਚਲੋ ਠੀਕ ਹੈ, ਹੁਣ ਇਸ ਵਾਰ ਤਾਂ ਪੈਸੇ ਦੇ ਕੇ ਇਸ ਵਾਰ ਨਹੀਂ ਐਵੇਂ ਲੈਂਦੇ ਬਾਈ ਯਾਰ।
ਹਾਂ।
ਪਹਿਲੇ ਦੋ ਚਸ਼ਮੇ ਦੇ ਗਿਆ ਸੀ ਫ੍ਰੀ।
ਦੋ ਚਸ਼ਮੇ।
ਹਾਂਜੀ, ਅਸੀਂ ਫਤਿਹਾਬਾਦ ਜਾ ਕੇ ਆ ਗਏ ਸੀ ਤੇ ਉਸ ਤੋਂ ਬਾਅਦ ਮੈਂ ਦੁਕਾਨ ਤੇ ਚਲਿਆ ਗਿਆ ਸੀ। ਉਸ ਤੋਂ ਬਾਅਦ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ। ਹੁਣ ਆਪਣਾ ਰੋਟੀ ਖਾਣਾ ਪੀਣਾ ਹੋ ਗਿਆ ਤੇ ਹੁਣ ਸੌਣ ਦੀ ਤਿਆਰੀ ਹੈ। ਮਨਪ੍ਰੀਤ ਵੀ ਸੌਂ ਗਈ ਕਿਉਂਕਿ ਉਹਦੇ ਅੱਖਾਂ 'ਚ ਥੋੜਾ ਦਰਦ ਹੋ ਰਿਹਾ, ਜਲਨ ਹੋ ਰਿਹਾ ਸੀ ਤੇ ਸੌਂ ਗਈ। ਮਿਲਦੇ ਆ ਨੈਕਸਟ ਵਲੌਗ 'ਚ, ਉਦੋਂ ਤੱਕ ਲਈ ਬਾਏ।